ਟਾਇਲਟ ਦੇ ਵਿੱਚ ਬੂੰਦਾਂ ਗਿਰਨੀਆਂ ਸ਼ੁਰੂ ਹੋ ਜਾਂਦੀਆਂ। ਫਿਸ਼ਰ ਇੱਕ ਬਿਮਾਰੀ ਹੁੰਦੀ, ਉਹਦੇ 'ਚ ਕੱਟ ਲੱਗ ਜਾਂਦਾ, ਬਹੁਤ ਪੇਨ ਹੁੰਦਾ ਔਰ ਪੋਟੀ ਦੇ ਨਾਲ ਬਲੱਡ ਲੱਗ ਕੇ ਆਉਂਦਾ।
ਹੂੰ ਹੂੰ
ਤੀਸਰੀ ਪ੍ਰੋਬਲਮ ਹੁੰਦੀ ਹੈ ਭਗੰਦਰ, ਜਿਹਨੂੰ ਫਿਸਚੂਲਾ ਕਹਿ ਰਹੇ ਹਾਂ। ਉਹਦੇ ਵਿੱਚ ਟਾਇਲਟ ਵਾਲੀ ਜਗ੍ਹਾ ਦੇ ਨਾਲ ਇੱਕ ਫਿੰਸੀ ਹੋ ਜਾਂਦੀ ਹੈ, ਉਹਦੇ 'ਚੋਂ ਪਸ ਨਿਕਲਦੀ ਰਹਿੰਦੀ ਹੈ, ਤਾਂ ਬੰਦੇ ਨੂੰ ਗਿੱਲਾਪਨ ਲੱਗਦਾ ਹੈ, ਹਰ ਟਾਈਮ ਲੱਗਦਾ ਵੈਟ ਹੈ।
ਹੂੰ
ਤਾਂ ਇਹ ਇਨੀਸ਼ੀਅਲ ਸਿੰਪਟਮਸ ਨੇ ਕਿ ਜੇ ਤੁਹਾਨੂੰ ਟਾਇਲਟ 'ਚ ਖੂਨ ਆਉਂਦਾ ਤਾਂ ਤੁਸੀਂ ਇਹ ਨਾ ਸਮਝੋ ਕਿ ਤੁਹਾਨੂੰ ਹਮੇਸ਼ਾ ਬਵਾਸੀਰ ਹੀ ਹੋ ਸਕਦੀ, ਹੋ ਸਕਦਾ ਤੁਹਾਨੂੰ ਕੈਂਸਰ ਹੋਏ।
ਹੂੰ ਜੀ।
ਤਾਂ early diagnosis is the key to treatment.
ਹੂੰ
ਜੇ ਤੁਸੀਂ ਟਾਈਮ ਸਿਰ ਸਹੀ ਟਾਈਮ ਤੇ ਇਲਾਜ ਕਰਾਓਗੇ ਤਾਂ ਤੁਸੀਂ ਆਫ ਕੋਰਸ ਠੀਕ ਹੋ ਜਾਓਗੇ, ਕੋਈ ਪ੍ਰੋਬਲਮ ਨਹੀਂ ਆਏਗੀ।
ਜੀ।
ਪਾਇਲਸ ਔਰ ਫਿਸ਼ਰ ਇਹ ਦੋਨੋਂ ਮੈਡੀਸਨ ਨਾਲ ਟਰੀਟੇਬਲ ਹੈ, ਫਿਸਚੂਲਾ ਨਹੀਂ ਟਰੀਟੇਬਲ।
ਜੀ। ਜੀ।
ਫਿਸਚੂਲਾ ਤੁਹਾਡਾ ਹਮੇਸ਼ਾ ਉਹਦਾ ਇਲਾਜ ਆਪਰੇਟ ਹੀ ਹੈ ਔਰ ਲੇਟੈਸਟ ਟੈਕਨੋਲੋਜੀ ਦੇ ਨਾਲ ਟੋਟਲੀ ਪੇਨਲੈਸ ਟਰੀਟਮੈਂਟ ਹੈ। ਔਰ ਇਸ ਤੋਂ ਇਲਾਵਾ ਬਿਡੇਟ, ਜਿਹੜੀ ਕਿ ਪੁਰਾਣੀ ਇੱਕ ਟਾਇਲਟ ਸੀਟ ਦੇ ਪਿੱਛੇ ਇੱਕ ਪਿਚਕਾਰੀ ਹੁੰਦੀ ਸੀ, ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਹੈਗਾ। ਸਾਈਡ ਤੇ ਇੱਕ ਸ਼ਾਵਰ ਲੱਗਦਾ, ਹੈਲਥ ਫੋਸੈਟ ਕਹਿੰਦੇ ਉਹਨੂੰ, ਉਹਨੂੰ ਯੂਜ਼ ਕਰਨਾ ਚਾਹੀਦਾ।
ਹਾਂਜੀ।
13 ਸਾਲ ਦਾ ਬੱਚਾ ਸੀ, ਉਹਦੇ ਪੇਰੈਂਟਸ ਦੱਸਦੇ ਸੀਗੇ ਸਾਰਾ ਦਿਨ ਇਹ ਪੈਕਡ ਫੂਡ ਹੀ ਖਾਂਦਾ, ਚਿਪਸ ਵਗੈਰਾ ਹੀ ਔਰ ਫਾਸਟ ਫੂਡ ਹੀ ਦਿਨ ਰਾਤ ਖਾਂਦਾ ਰਹਿੰਦਾ ਔਰ ਉਹ ਗੇਮਸ ਹੀ ਖੇਡਦਾ ਰਹਿੰਦਾ।
ਹੂੰ
ਉਹਦਾ ਸੈਡੈਂਟਰੀ ਲਾਈਫ ਸਟਾਈਲ ਹੈ, ਬਾਹਰ ਖੇਡਣ ਲਈ ਬਿਲਕੁਲ ਨਹੀਂ ਜਾਂਦਾ। ਡਾਈਜੈਸ਼ਨ ਪ੍ਰੋਪਰ ਨਾ ਹੋਣ ਕਰਕੇ ਸਟੂਲ ਹਾਰਡ ਪਾਸ ਕਰਨ ਦੇ ਕਰਕੇ ਉਹਨੂੰ ਇਹ ਪ੍ਰੋਬਲਮ ਹੋ ਗਈ। ਪਹਿਲਾਂ ਲੋਕ ਸੋਚਦੇ ਸੀ ਵੀ ਸ਼ਾਇਦ ਹਾਈਜੀਨ ਨਾਲ ਇਹਦਾ ਰਿਲੇਸ਼ਨ ਹੈ, ਵੀ ਸਾਫ਼ ਸਫਾਈ ਕਰਕੇ ਹੋ ਜਾਂਦੀ ਹੈ ਜਾਂ ਖਾਣ ਪੀਣ ਮਤਲਬ ਪਿੰਡਾਂ 'ਚ ਗਲਤ ਹੁੰਦਾ, ਪਰ ਮੈਂ ਤਾਂ ਕਹੂੰਗਾ ਪਿੰਡਾਂ 'ਚ ਰੈਦਰ ਪਿਓਰ ਚੀਜ਼ਾਂ ਲੋਕ ਖਾਂਦੇ ਆ।
ਹੂੰ ਜੀ।
ਤਾਂ ਹੁਣ ਐਸਾ ਕੋਈ ਫਰਕ ਨਹੀਂ ਹੈ, ਅਰਬਨ ਦੇ ਵਿੱਚ ਵੀ ਉਨੀ ਪ੍ਰੋਬਲਮ ਹੈ, ਰੈਦਰ ਅਰਬਨ ਦੇ ਵਿੱਚ ਤਾਂ ਇਹ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਹੀ ਹੈ, ਵੀ ਮਤਲਬ ਇਹ ਬਿਮਾਰੀ ਬਹੁਤ ਸਪੀਡ ਤੇ ਫੈਲ ਰਹੀ ਹੈ, ਪਰ ਲੋਕ ਇਹਦੇ ਬਾਰੇ ਆਮ ਤੌਰ ਤੇ ਗੱਲ ਨਹੀਂ ਕਰਦੇ।
ਓਕੇ।
ਹੁਣ ਕੁੱਲ ਮਿਲਾ ਕੇ ਨੈਸ਼ਨਲ ਤੇ ਇੰਟਰਨੈਸ਼ਨਲ 23 ਰਿਕਾਰਡ ਹੈ ਸਾਡੇ ਨਾਮ।
ਹਾਂਜੀ। ਹੂੰ
ਤਾਂ ਹੁਣ ਜਿਹੜਾ ਇਹ ਰੀਸੈਂਟ ਰਿਕਾਰਡ ਹੈ, ਇਹ ਹੈ ਕਿ ਇੱਕ ਡਾਕਟਰ ਦੇ ਨਾਮ ਜਿਹਦੇ ਨਾਮ ਮੈਕਸਿਮਮ ਰਿਕਾਰਡ ਹੈ, ਉਹ ਡਾਕਟਰ ਹਿਤਿੰਦਰ ਸੂਰੀ ਹੈ।
ਹੂੰ
ਇਹ ਮੇਰੇ ਲਈ ਤੇ ਮੇਰੇ ਖਿਆਲ Punjab ਲਈ ਔਰ ਸਾਡੀ ਕੰਟਰੀ ਲਈ ਪ੍ਰਾਊਡ ਦੀ ਗੱਲ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਅੱਜ ਮੌਜੂਦ ਨੇ ਰਾਣਾ ਹਸਪੀਟਲ ਦੇ MD and pile specialist doctor Hitinder Suri ji, ਜਿਨ੍ਹਾਂ ਨੇ ਇੱਕ ਹੋਰ ਵੱਡਾ ਖਿਤਾਬ ਆਪਣੇ ਨਾਮ ਕੀਤਾ ਹੈ। ਜੀ ਹਾਂ, ਇੰਡੀਆ ਵਰਲਡ ਰਿਕਾਰਡ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੈ। ਤੁਹਾਨੂੰ ਦੱਸ ਦਈਏ, India Book of Record maximum record registered by a doctor in field of health. So ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ ਇਸ ਕਾਮਯਾਬੀ ਦੇ ਪਿੱਛੇ ਦਾ ਰਾਜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ,
ਮੈਂ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਇਹ ਰਿਕਾਰਡ ਤੁਸੀਂ ਆਪਣੇ ਨਾਮ ਕੀਤਾ ਹੈ।
thank you.
ਤਾਂ ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਜਾਣਨਾ ਚਾਹੁੰਦੀ ਹਾਂ, ਕਿਉਂਕਿ ਇਸ ਤੋਂ ਪਹਿਲਾਂ ਗਿਨੀਅਸ ਬੁੱਕ ਦੇ ਵਿੱਚ ਤੁਹਾਡਾ ਨਾਮ ਆ ਚੁੱਕਾ ਹੈ, ਲਿਮਕਾ ਅਵਾਰਡ ਹੋਏਗਾ ਐਂਡ ਫਿਰ ਵਰਲਡ ਰਿਕਾਰਡ ਵੀ ਤੁਸੀਂ ਆਪਣੇ ਨਾਮ ਕੀਤਾ ਹੈ, ਤਾਂ ਇਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੀ।
2013 'ਚ ਜਰਨੀ ਸ਼ੁਰੂ ਹੋਈ ਸੀ। ਉਦੋਂ ਲਿਮਕਾ ਬੁੱਕ ਆਫ ਰਿਕਾਰਡ ਦੇ ਅੰਦਰ ਸਾਡਾ ਪਹਿਲਾ ਰਿਕਾਰਡ ਰਜਿਸਟਰ ਹੋਇਆ ਸੀ, ਜਿਹੜਾ ਸੀ 391 ਪੇਸ਼ੈਂਟਸ ਦਾ ਟ੍ਰੀਟਮੈਂਟ ਹੋਇਆ ਸੀ 8 ਘੰਟੇ 45 ਮਿੰਟ ਦੇ ਅੰਦਰ। ਉਸ ਤੋਂ ਬਾਅਦ ਇਹ ਜਰਨੀ ਕੰਟੀਨਿਊ ਰਹੀ। 2016 'ਚ ਅਸੀਂ ਗਿਨੀਜ਼ ਬੁੱਕ ਆਫ ਰਿਕਾਰਡ ਦੇ ਅੰਦਰ ਰਿਕਾਰਡ ਬਣਾਇਆ। ਫਿਰ ਵਰਲਡ ਬੁੱਕ ਆਫ ਰਿਕਾਰਡ ਦੇ ਅੰਦਰ ਰਿਕਾਰਡ ਰਜਿਸਟਰ ਹੋਇਆ for treating the longest fistula। ਹੁਣ ਕੁੱਲ ਮਿਲਾ ਕੇ ਨੈਸ਼ਨਲ ਤੇ ਇੰਟਰਨੈਸ਼ਨਲ 23 ਰਿਕਾਰਡ ਹੈ ਸਾਡੇ ਨਾਮ। ਤਾਂ ਹੁਣ ਜਿਹੜਾ ਇਹ ਰੀਸੈਂਟ ਰਿਕਾਰਡ ਹੈ, ਇਹ ਹੈ ਕਿ ਇੱਕ ਡਾਕਟਰ ਦੇ ਨਾਮ ਜਿਹਦੇ ਨਾਮ ਮੈਕਸਿਮਮ ਰਿਕਾਰਡ ਹੈ, ਉਹ ਡਾਕਟਰ ਹਿਤੇਂਦਰ ਸੂਰੀ ਹੈ। ਇਹ ਮੇਰੇ ਲਈ ਤੇ ਮੇਰੇ ਖਿਆਲ Punjab ਲਈ ਔਰ ਸਾਡੀ ਕੰਟਰੀ ਲਈ ਪ੍ਰਾਊਡ ਦੀ ਗੱਲ ਹੈ।
ਬਿਲਕੁਲ ਪ੍ਰਾਊਡ ਦੀ ਗੱਲ ਹੈ। ਸੋ ਜਦੋਂ ਤੁਸੀਂ ਆਪਣੀ ਡਾਕਟਰੀ ਲਾਈਨ ਦੀ ਸ਼ੁਰੂਆਤ ਕੀਤੀ ਸੀ ਤਾਂ ਉਦੋਂ ਕਿਤੇ ਨਾ ਕਿਤੇ ਨਾਲ ਇਹ ਵੀ ਲੈ ਕੇ ਚੱਲੇ ਸੀ ਕਿ ਮੈਂ ਰਿਕਾਰਡ ਵੀ ਆਪਣੇ ਨਾਮ ਕਰਨੇ ਆ, ਮੈਂ ਆਪਣੇ ਪੇਸ਼ੈਂਟਸ ਨੂੰ ਬੈਸਟ ਟ੍ਰੀਟਮੈਂਟ ਦੇਣੀ ਹੈ?
ਉਦੋਂ ਤਾਂ ਇੱਕੋ ਹੀ ਪੈਸ਼ਨ ਹੁੰਦਾ ਡਾਕਟਰ ਦਾ ਕਿ ਮੈਂ ਬੈਸਟ ਟ੍ਰੀਟਮੈਂਟ ਪ੍ਰੋਵਾਈਡ ਕਰਾਂ ਔਰ ਉਹ ਅਫੋਰਡੇਬਲ ਹੋਏ ਔਰ ਕੋਈ ਇੱਕ ਬੈਂਚਮਾਰਕ ਮੈਂ ਆਪਣੀ ਜ਼ਿੰਦਗੀ 'ਚ ਐਸਾ ਸੈੱਟ ਕਰ ਸਕਾਂ ਜਿਹੜਾ ਈਜ਼ੀ ਟੂ ਬ੍ਰੇਕ ਨਾ ਹੋਏ। ਤੇ ਪਰਮਾਤਮਾ ਨੇ ਉਹ ਇੱਛਾ ਪੂਰੀ ਕਰਤੀ।
ਬਿਲਕੁਲ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਇੱਕ ਵਾਰ ਫਿਰ ਤੋਂ।
Thank you.
ਅੱਛਾ ਸਰ, ਜੇ ਅਸੀਂ ਪਾਇਲਸ ਦੀ ਗੱਲ ਕਰੀਏ ਜਾਂ ਫਿਰ ਫਿਸਟੂਲਾ ਦੀ ਗੱਲ ਕਰੀਏ ਤਾਂ ਮੋਸਟਲੀ ਲੋਕਾਂ ਦੇ ਵਿੱਚ ਬਹੁਤ ਸਾਰੇ ਮਿੱਥ ਨੇ ਇਹਨੂੰ ਲੈ ਕੇ। ਜਿਵੇਂ ਕਿ ਇੱਕ ਮਿੱਥ ਇਹ ਹੈ ਕਿ ਜੇ ਅਸੀਂ ਆਪਣਾ ਲਾਈਫ ਸਟਾਈਲ ਸਹੀ ਰੱਖਦੇ ਹਾਂ ਤਾਂ ਸਾਨੂੰ ਇਹ ਬਿਮਾਰੀਆਂ ਜਿਹੜੀਆਂ ਨਹੀਂ ਹੋ ਸਕਦੀਆਂ। ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਕਿੰਨਾ ਮਿੱਥ ਹੈ ਤੇ ਕਿੰਨਾ ਫੈਕਟ ਹੈ?
ਦੇਖੋ, ਪਾਇਲਸ ਔਰ ਐਨੋਰੈਕਟਲ ਮੈਕਸਿਮਮ ਡਿਸਆਰਡਰ, ਇਹ ਲਾਈਫ ਸਟਾਈਲ ਡਿਸਆਰਡਰ ਹੈ। ਤੁਹਾਡੇ ਰਹਿਣ ਸਹਿਣ, ਖਾਣ ਪੀਣ ਦੀਆਂ ਆਦਤਾਂ ਕਰਕੇ ਹੀ ਹੁੰਦਾ ਔਰ ਜੇ ਤੁਸੀਂ ਉਹਨੂੰ ਠੀਕ ਕਰ ਲਓ, ਮੋਸਟਲੀ ਨਹੀਂ ਹੁੰਦਾ। ਪਰ ਹਾਂ, ਕੁਝ ਕੇਸਿਸ ਦੇ ਵਿੱਚ ਇਹ ਬਿਮਾਰੀਆਂ ਹੈਰੀਡਿਟਰੀ ਹੈ, ਯਾਨੀ ਤੁਹਾਡੇ ਪੇਰੈਂਟਸ ਨੂੰ ਹੈ ਤਾਂ ਉਹਨਾਂ ਤੋਂ ਅੱਗੇ ਤੁਹਾਨੂੰ ਹੋ ਸਕਦੀਆਂ। ਤਾਂ ਉਸ ਫੈਕਟਰ ਦੇ ਵਿੱਚ ਜੇ ਲਾਈਫ ਸਟਾਈਲ ਫੈਕਟਰ ਕਈ ਵਾਰੀ ਠੀਕ ਵੀ ਹੁੰਦੇ ਆ, ਤਾਂ ਵੀ ਲੋਕ ਇਸ ਬਿਮਾਰੀ ਨਾਲ ਸਫਰ ਕਰਦੇ ਆ।
ਜੀ। ਅੱਛਾ ਸਰ, ਇਹ ਵੀ ਹੈ ਕਿ ਰੂਰਲ ਏਰੀਆਜ਼ ਦੇ ਵਿੱਚ ਹੀ ਇਹ ਜ਼ਿਆਦਾ ਬਿਮਾਰੀ ਹੈ ਜਿਹੜੀ ਹੁੰਦੀ ਹੈ?
ਨਹੀਂ, ਹੁਣ ਐਸਾ ਕੁਝ ਨਹੀਂ ਹੈ। ਪਹਿਲਾਂ ਲੋਕ ਸੋਚਦੇ ਸੀ ਵੀ ਸ਼ਾਇਦ ਹਾਈਜੀਨ ਨਾਲ ਇਹਦਾ ਰਿਲੇਸ਼ਨ ਹੈ, ਵੀ ਸਾਫ਼ ਸਫਾਈ ਕਰਕੇ ਹੋ ਜਾਂਦੀ ਹੈ ਜਾਂ ਖਾਣ ਪੀਣ ਮਤਲਬ ਪਿੰਡਾਂ 'ਚ ਗਲਤ ਹੁੰਦਾ। ਪਰ ਮੈਂ ਤਾਂ ਕਹੂੰਗਾ ਪਿੰਡਾਂ 'ਚ ਰੈਦਰ ਪਿਓਰ ਚੀਜ਼ਾਂ ਲੋਕ ਖਾਂਦੇ ਆ। ਤਾਂ ਹੁਣ ਐਸਾ ਕੋਈ ਫਰਕ ਨਹੀਂ ਹੈ, ਅਰਬਨ ਦੇ ਵਿੱਚ ਵੀ ਉਨੀ ਪ੍ਰੋਬਲਮ ਹੈ। ਰੈਦਰ ਅਰਬਨ ਦੇ ਵਿੱਚ ਤਾਂ ਇਹ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਹੀ ਹੈ। ਵੀ ਮਤਲਬ ਇਹ ਬਿਮਾਰੀ ਬਹੁਤ ਸਪੀਡ ਤੇ ਫੈਲ ਰਹੀ ਹੈ, ਪਰ ਲੋਕ ਇਹਦੇ ਬਾਰੇ ਆਮ ਤੌਰ ਤੇ ਗੱਲ ਨਹੀਂ ਕਰਦੇ। ਜਦੋਂ ਗੱਲ ਨਹੀਂ ਕਰਦੇ ਇੱਕ ਦੂਜੇ ਨਾਲ ਤਾਂ ਪਤਾ ਨਹੀਂ ਲੱਗਦਾ, ਪਰ ਅਦਰਵਾਈਜ਼ ਆਲਮੋਸਟ ਹਰ ਘਰ ਦੇ ਵਿੱਚ ਇੱਕ ਪੇਸ਼ੈਂਟ ਇਹਦਾ ਹੈਗਾ।
ਤਾਂ ਮਤਲਬ ਤੁਹਾਡੇ ਕੋਲ ਅਗਰ ਅਸੀਂ ਗੱਲ ਕਰੀਏ ਤਾਂ ਅਰਬਨ ਪੇਸ਼ੈਂਟਸ ਜ਼ਿਆਦਾ ਹੁੰਦੇ ਨੇ?
ਯੈਸ।
ਤਾਂ ਮਤਲਬ ਇਹ ਕਿਤੇ ਨਾ ਕਿਤੇ ਸ਼ੌਕਿੰਗ ਹੈ ਤੁਹਾਡੇ ਲਈ?
ਡੈਫੀਨੇਟਲੀ, ਕਿਉਂਕਿ ਜਦੋਂ ਅਸੀਂ ਪੜ੍ਹਦੇ ਸੀ ਤਾਂ ਉਦੋਂ ਅਸੀਂ ਇਹੀ ਪੜ੍ਹਦੇ ਸੀ ਕਿ 40 ਸਾਲ ਤੋਂ ਉੱਪਰ 40% ਪੋਪੂਲੇਸ਼ਨ ਨੂੰ ਬਵਾਸੀਰ ਹੁੰਦੀ ਹੈ। ਪਰ ਹੁਣ ਤਾਂ ਐਸਾ ਕੁਝ ਨਹੀਂ ਹੈ। ਹੁਣ ਤਾਂ 12 ਸਾਲ, 15 ਸਾਲ, 20 ਸਾਲ, 25 ਸਾਲ, 100 ਸਾਲ, ਕਿਸੇ ਵੀ ਉਮਰ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਔਰ ਅਸੀਂ ਦੇਖਦੇ ਹਾਂ ਕਿ ਹਰ ਏਜ ਗਰੁੱਪ ਦੇ ਵਿੱਚ ਇਹ ਬੜੀ ਕਾਮਨ ਹੈ। ਯੂਥ ਦੇ ਵਿੱਚ ਤੇ ਬਹੁਤ ਹੀ ਕਾਮਨ ਹੈ।
ਜੀ, ਸਭ ਤੋਂ ਯੰਗੈਸਟ ਪੁੱਛਣਾ ਚਾਹਾਂਗੀ ਪੇਸ਼ੈਂਟ ਤੁਹਾਡਾ ਐਂਡ ਇਹਦਾ ਕਾਰਨ ਕੀ ਸੀ?
ਯੰਗੈਸਟ ਪੇਸ਼ੈਂਟ ਜਿਹੜਾ ਅਸੀਂ ਟਰੀਟ ਕੀਤਾ, ਉਹ ਇੱਕ 13 ਸਾਲ ਦਾ ਬੱਚਾ ਸੀ। ਵੈਸੇ ਅਸੀਂ ਟਰੀਟ ਤਾਂ 2.5 ਸਾਲ ਦੇ ਵੀ ਕੀਤੇ ਆ, ਪਰ ਉਹ ਬਹੁਤ ਰੇਅਰ ਕੇਸ ਹੈ। ਤਾਂ I will ਕੋਟ ਜਿਹੜਾ ਕਿ ਕਾਮਨ ਮਤਲਬ ਅਸੀਂ ਦੇਖ ਰਹੇ ਹਾਂ, 13 ਸਾਲ ਦਾ ਬੱਚਾ ਸੀ, ਉਹਦੇ ਪੇਰੈਂਟਸ ਦੱਸਦੇ ਸੀਗੇ ਸਾਰਾ ਦਿਨ ਇਹ ਪੈਕਡ ਫੂਡ ਹੀ ਖਾਂਦਾ, ਚਿਪਸ ਵਗੈਰਾ ਹੀ ਔਰ ਫਾਸਟ ਫੂਡ ਹੀ ਦਿਨ ਰਾਤ ਖਾਂਦਾ ਰਹਿੰਦਾ ਔਰ ਉਹ ਗੇਮਸ ਹੀ ਖੇਡਦਾ ਰਹਿੰਦਾ। ਉਹਦਾ ਸਿਡੈਂਟਰੀ ਲਾਈਫ ਸਟਾਈਲ ਹੈ, ਬਾਹਰ ਖੇਡਣ ਲਈ ਬਿਲਕੁਲ ਨਹੀਂ ਜਾਂਦਾ, ਘਰ ਹੀ ਬੈਠ ਕੇ ਗੇਮਸ ਖੇਲੀ ਗਏ ਜਾਂ ਥੋੜ੍ਹਾ ਬਹੁਤ ਪੜ੍ਹ ਲਿਆ, ਪਰ ਉਹ ਇਨਡੋਰ ਹੀ ਹੈ। ਤਾਂ ਐਕਸਰਸਾਈਜ਼ ਜ਼ੀਰੋ ਹੋਣ ਦੇ ਕਰਕੇ ਉਹਦੀ ਡਾਈਜੈਸ਼ਨ ਬਿਲਕੁਲ ਇੰਪੇਅਰਡ ਸੀ, ਬੱਚਾ ਬਹੁਤ ਓਬੀਜ਼ ਸੀ, ਮੋਟਾ ਹੋ ਗਿਆ ਸੀ। ਡਾਈਜੈਸ਼ਨ ਪ੍ਰੋਪਰ ਨਾ ਹੋਣ ਕਰਕੇ, ਸਟੂਲ ਹਾਰਡ ਪਾਸ ਕਰਨ ਦੇ ਕਰਕੇ ਉਹਨੂੰ ਇਹ ਪ੍ਰੋਬਲਮ ਹੋ ਗਈ।
ਜੀ, ਅੱਛਾ, ਇੱਕ ਨਾ ਲੋਕਾਂ ਦੇ ਵਿੱਚ ਇਹ ਵੀ ਮਿੱਥ ਹੈ ਕਿ ਇਹਦਾ ਟਰੀਟਮੈਂਟ ਜਿਹੜਾ ਹੈ ਬਹੁਤ ਐਕਸਪੈਂਸਿਵ ਹੈ। ਸੋ ਮੈਂ ਚਾਹਾਂਗੀ ਕਿ ਤੁਸੀਂ ਇੱਕ ਤਾਂ ਇਹ ਦੱਸੋ ਕਿ ਰਾਣਾ ਹਸਪੀਟਲ ਦੇ ਵਿੱਚ ਕਿਹੜੇ-ਕਿਹੜੇ ਟਰੀਟਮੈਂਟਸ ਨੇ ਐਂਡ ਕੀ ਇਹ ਸੱਚ ਹੈ ਕਿ ਐਕਸਪੈਂਸਿਵ ਨੇ, ਹਰ ਕੋਈ ਇਹਨੂੰ ਅਫੋਰਡ ਨਹੀਂ ਕਰ ਸਕਦਾ?
ਦੇਖੋ, ਪ੍ਰੈਕਟੀਕਲੀ ਇਹ ਗੱਲ ਤਾਂ ਸੱਚ ਹੈ ਕਿ ਟਰੀਟਮੈਂਟ ਜਿਹੜੇ ਵਰਲਡ ਵਾਈਡ ਹੈ, ਅਗਰ ਉਹਨੂੰ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਜਦੋਂ ਅਸੀਂ ਪਹਿਲੀ ਵਾਰ ਡੋਪਲਰ ਟੈਕਨੋਲੋਜੀ ਇੰਡੀਆ 'ਚ ਲੈ ਕੇ ਆਏ ਸੀ, ਤਾਂ ਜਿਹੜੇ ਬੰਦੇ ਨੇ ਉਹ ਡੋਪਲਰ ਟੈਕਨੋਲੋਜੀ ਦੇ ਡਿਸਟ੍ਰੀਬਿਊਸ਼ਨ ਨੈਟਵਰਕ ਖੜਾ ਕੀਤਾ ਸੀ, ਉਹ ਬੰਦੇ ਨੇ ਆਪਣਾ ਟਰੀਟਮੈਂਟ ਇਟਲੀ ਤੋਂ ਕਰਵਾਇਆ ਸੀ, ਤੇ ਉਸ ਟਾਈਮ 'ਚ 2005 'ਚ ਉਹਦਾ 6.5 ਲੱਖ ਰੁਪਏ ਖਰਚਾ ਆਇਆ ਸੀ, ਵਿਚ is huge. ਪਰ ਜਦੋਂ ਅਸੀਂ ਉਹਨੂੰ ਲਾਂਚ ਕੀਤਾ ਸੀ ਇੰਡੀਆ ਦੇ ਅੰਦਰ, ਅਸੀਂ ਆਪਣੇ ਹਸਪੀਟਲ 'ਚ ਉਹ ਮਸ਼ੀਨ ਲਗਾਈ ਸੀ, ਤਾਂ ਸਾਰੇ ਲੋਕ ਉਹਦੇ ਚਾਰਜੇਸ ਲੈਂਦੇ ਸੀ 45,000, 50,000, ਪਰ ਰਾਣਾ ਹਸਪੀਟਲ 'ਚ ਉਹਦਾ ਖਰਚਾ 12,000 ਸੀ। ਤਾਂ ਡੇ 1 ਤੋਂ ਵੀ ਵਰ ਸ਼ੋਰ ਕਿ ਅਸੀਂ ਹਰ ਟੈਕਨੋਲੋਜੀ ਨੂੰ ਮਿਨੀਮਮ ਪ੍ਰਾਈਸ ਤੇ ਇੰਟਰੋਡਿਊਸ ਕਰਨਾ ਹੈ ਤਾਂ ਕਿ ਹਰ ਬੰਦੇ ਲਈ ਉਹ ਫਰੈਂਡਲੀ ਹੋਏ, ਅਫੋਰਡੇਬਲ ਹੋਏ। ਤਾਂ ਸਾਡੇ ਕੋਲ ਜਿਹੜੀ ਹੈ ਲੇਜ਼ਰ ਟੈਕਨੋਲੋਜੀ ਹੈ, ਸਾਡੇ ਕੋਲ ਵਾਫਟ ਹੈ, ਸਾਡੇ ਕੋਲ ਰੇਡੀਓ ਫ੍ਰੀਕੁਐਂਸੀ ਹੈ, ਇਨਫਰਾਰੈਡ ਕੋਗੂਲੇਸ਼ਨ ਹੈ। ਵਰਲਡ ਦੇ ਵਿੱਚ ਕੋਈ ਵੀ ਐਸੀ ਟੈਕਨੋਲੋਜੀ ਨਹੀਂ ਹੈ ਜਿਹੜੀ ਸਾਡੇ ਕੋਲ ਰਾਣਾ ਹਸਪੀਟਲ ਦੇ ਅੰਦਰ ਐਗਜ਼ਿਸਟ ਨਹੀਂ ਕਰਦੀ। ਤਾਂ ਵੀ ਮੇਕ ਸ਼ੋਰ ਕਿ ਕੋਈ ਵੀ ਟੈਕਨੋਲੋਜੀ ਵਰਲਡ 'ਚ ਇੰਟਰੋਡਿਊਸ ਹੋਏ ਤਾਂ ਸਭ ਤੋਂ ਪਹਿਲਾਂ ਨਾਰਥ ਇੰਡੀਆ 'ਚ ਅਸੀਂ ਇੰਟਰੋਡਿਊਸ ਕਰੀਏ ਔਰ ਉਹਨੂੰ ਅਫੋਰਡੇਬਲ ਬਣਾਈਏ ਕਿ ਆਮ ਤੋਂ ਆਮ ਇੱਕ ਰਿਕਸ਼ਾ ਚਲਾਉਣ ਵਾਲਾ ਬੰਦਾ, ਇੱਕ ਲੇਬਰ ਦਾ ਬੰਦਾ ਵੀ ਉਹਨੂੰ ਅਫੋਰਡ ਕਰਕੇ ਇਲਾਜ ਕਰਾ ਸਕੇ। ਤਾਂ ਰਾਣਾ ਹਸਪੀਟਲ ਦੇ ਅੰਦਰ ਟਰੀਟਮੈਂਟ is very affordable.
ਜੀ, ਅੱਛਾ, ਮੋਸਟਲੀ ਨਾ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਦੇਸੀ ਇਲਾਜ ਕਰਵਾ ਲਈਏ ਜਾਂ ਘਰਾਂ ਦੇ ਵਿੱਚ ਹੀ ਜਾਂ ਆਯੁਰਵੈਦਿਕ ਇਲਾਜ ਨਾਲ ਹੀ ਇਹ ਠੀਕ ਹੋ ਸਕਦਾ ਹੈ, ਕਿ ਅਗਰ ਅਸੀਂ ਕਹਿ ਲਓ ਕਿ ਅੰਗਰੇਜ਼ੀ ਇਲਾਜ ਵੱਲ ਜਾਵਾਂਗੇ ਤਾਂ ਉਹ ਸਾਨੂੰ ਇੱਕ ਤਾਂ ਕਿ ਸਾਡੀ ਹੈਲਥ ਲਈ ਵੀ ਖਰਾਬ ਹੈ, ਦੂਸਰਾ ਕਿ ਉਹ ਠੀਕ ਨਹੀਂ ਹੁੰਦੇ ਤਾਂ ਦੁਬਾਰਾ ਵੀ ਹੋ ਸਕਦੀ ਹੈ।
ਦੇਖੋ, ਕੋਈ ਵੀ ਮੈਂ ਇਹਦੇ 'ਚ ਕਹੂੰਗਾ ਆਪਾਂ ਨੂੰ ਸਾਇੰਸ ਨੂੰ ਫੋਲੋ ਕਰਨਾ ਚਾਹੀਦਾ। ਸਾਨੂੰ ਪਹਿਲਾਂ ਜੇ ਪਤਾ ਹੋਊਗਾ ਕਿ ਕੋਈ ਬਿਮਾਰੀ ਸਾਨੂੰ ਹੋਈ ਹੈ, ਕਿਸ ਕਾਰਨ ਨਾਲ ਹੋਈ ਹੈ, ਜੇ ਸਾਨੂੰ ਉਹਦਾ ਕਾਰਨ ਪਤਾ ਹੈ, ਅਸੀਂ ਉਹਦੇ ਕਾਰਨ ਨੂੰ ਹਟਾ ਸਕਦੇ ਹਾਂ, ਤਾਂ ਡੈਫੀਨੇਟਲੀ ਅਸੀਂ ਉਹਨੂੰ ਠੀਕ ਕਰ ਸਕਦੇ ਹਾਂ। ਤਾਂ ਇਹਦੇ ਨਾਲ ਫਰਕ ਨਹੀਂ ਪੈਂਦਾ। ਹੁਣ ਤੁਸੀਂ ਘਰ 'ਚ ਮੰਨ ਲਓ ਕੋਈ ਦੇਸੀ, ਜਿਵੇਂ ਕਿਚਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਯੂਜ਼ਫੁਲ ਹੈ, ਜਿਵੇਂ ਹਲਦੀ ਹੈ, ਹਨਾ।
ਅਦਰਕ ਹੈ, ਲਸਣ ਹੈ, ਇਹ ਚੀਜ਼ਾਂ ਯੂਜ਼ਫੁਲ ਹੈ। ਹਾਂ, ਡੈਫੀਨੇਟਲੀ ਇਹਨਾਂ ਦੇ ਫਾਇਦੇ ਹੁੰਦੇ ਹੈਗੇ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਚੈੱਕਅਪ ਹੀ ਨਾ ਕਰਾਓ। ਤੁਹਾਨੂੰ ਚੈੱਕਅਪ ਕਰਾ ਕੇ ਆਪਣੀ ਬਿਮਾਰੀ ਡਾਇਗਨੋਜ਼ ਕਰਨੀ ਚਾਹੀਦੀ ਹੈ। ਅਸੀਂ ਵੀ, ਸਾਡੇ ਕੋਲ ਹਸਪੀਟਲ 'ਚ ਵੀ ਕੋਈ ਪੇਸ਼ੈਂਟ ਆਉਂਦਾ ਹੈ, ਜਦੋਂ ਉਹ ਸ਼ੁਰੂਆਤੀ ਸਟੇਜ 'ਚ ਹੁੰਦਾ, ਅਸੀਂ ਕਦੀ ਵੀ ਉਹਨੂੰ ਸਰਜਰੀ ਰਿਕਮੈਂਡ ਨਹੀਂ ਕਰਦੇ। ਅਸੀਂ ਉਹਨੂੰ ਮੈਡੀਸਨ ਹੀ ਰਿਕਮੈਂਡ ਕਰਦੇ ਹਾਂ ਔਰ ਮੈਕਸਿਮਮ ਪੇਸ਼ੈਂਟ ਉਹਦੇ ਨਾਲ ਹੀ ਠੀਕ ਹੁੰਦੇ ਨੇ। ਜਦੋਂ ਬਿਮਾਰੀ ਇੱਕ ਬਾਰਡਰ ਲਾਈਨ ਕ੍ਰਾਸ ਕਰ ਜਾਂਦੀ ਹੈ, ਅਗਲੀ ਸਟੇਜ 'ਚ ਚਲੀ ਜਾਂਦੀ ਹੈ, ਤਾਂ ਹੀ ਉਹਦਾ ਆਪਰੇਸ਼ਨ ਕੀਤਾ ਜਾਂਦਾ ਹੈਗਾ। ਤਾਂ ਐਸਾ ਨਹੀਂ ਹੈ, ਹਰ ਚੀਜ਼ ਦਾ ਸੋਲਿਊਸ਼ਨ ਇਨੀਸ਼ੀਅਲ ਸਟੇਜ 'ਚ ਮੈਡੀਸਨ ਨਾਲ ਹੋ ਸਕਦਾ।
ਜੀ, ਅੱਛਾ, ਇੱਕ ਨਾ ਫਿਸਟੂਲਾ ਦੀ ਸਰਜਰੀ ਜਿਹੜੀ ਹੈ, ਉਹ ਤੋਂ ਬਹੁਤ ਲੋਕ ਡਰਦੇ ਨੇ। ਪਹਿਲਾ ਇਹ ਕਿ ਉਹਨਾਂ ਨੂੰ ਲੱਗਦਾ ਹੈ ਦੁਬਾਰਾ ਹੋ ਜਾਏਗਾ, ਦੂਸਰਾ ਇਹ ਕਿ ਉਹ ਸਟੂਲ ਕੰਟਰੋਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਮਜ਼ੋਰ ਹੋ ਜਾਏਗਾ।
ਬਿਲਕੁਲ ਤੁਸੀਂ ਠੀਕ ਹੈ। ਇਹ ਮੈਕਸਿਮਮ ਲੋਕ ਇਹੀ ਉਹਨਾਂ ਦੇ ਮਾਈਂਡ 'ਚ ਫੀਡ ਕੀਤਾ ਹੋਇਆ ਹੈ, ਉਹਨਾਂ ਦੇ ਦਿਮਾਗ 'ਚ ਗੱਲ ਬੈਠੀ ਹੋਈ ਹੈ ਕਿ ਜਿਹੜਾ ਫਿਸਚੂਲਾ, ਜਿਹਨੂੰ ਆਮ ਭਾਸ਼ਾ 'ਚ ਭਗੰਦਰ ਦਾ ਫੋੜਾ ਕਹਿੰਦੇ ਆ, ਜਾਂ ਕਈ ਲੋਕ ਇਹਨੂੰ ਭਰਨ ਫਿਸਣ ਵਾਲਾ ਫੋੜਾ ਵੀ ਕਹਿੰਦੇ ਆ, ਕਿਉਂਕਿ ਕਦੀ ਇਹਦੇ 'ਚ ਪਸ ਭਰ ਜਾਂਦੀ, ਕਦੀ ਨਿਕਲ ਜਾਂਦੀ ਹੈ। ਤਾਂ ਲੋਕ ਇਹ ਸੋਚਦੇ ਆ ਕਿ ਇਹਨੂੰ ਨਾ ਪਹਿਲਾਂ ਨਾਸੂਰ ਕਿਹਾ ਜਾਂਦਾ ਸੀ, ਇਸੇ ਲਈ ਵੀ ਇਹ ਫੋੜਾ ਭਰਦਾ ਹੀ ਨਹੀਂ ਹੈਗਾ, ਠੀਕ ਹੀ ਨਹੀਂ ਹੁੰਦਾ। ਮਤਲਬ ਪੁਰਾਣੇ ਜ਼ਮਾਨੇ 'ਤੇ ਇਹ ਵੀ ਮਸ਼ਹੂਰ ਸੀ, ਜਦੋਂ ਪੁਰਾਣੇ ਟਾਈਮ ਦੀ ਗੱਲ ਕਰ ਰਹੇ ਹਾਂ, ਕਿ ਕਿਸੇ ਡਾਕਟਰ ਕੋਲ ਮਰੀਜ਼ ਆ ਜਾਂਦਾ ਸੀ ਨਾ ਭਗੰਦਰ ਦਾ, ਉਹ ਆਪਣੇ ਕੰਪੀਟੀਟਰ ਕੋਲ ਭੇਜ ਦਿੰਦਾ ਸੀ ਵੀ ਠੀਕ ਨਹੀਂ ਹੋਏਗਾ, ਉਹਦਾ ਨਾਮ ਖਰਾਬ ਹੋ ਜਾਏਗਾ। ਤਾਂ ਇੰਨਾ ਇਹਨੂੰ ਟਫ ਮੰਨਿਆ ਜਾਂਦਾ ਸੀ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਕਿ ਆਪਰੇਸ਼ਨ ਤੋਂ ਬਾਅਦ, ਇਹ ਵੀ ਕਈ ਪੇਸ਼ੈਂਟ ਕਹਿੰਦੇ ਆ ਕਿ कहीं ऑपरेशन के बाद ऐसा तो नहीं होगा कि हमारा स्टूल का कंट्रोल ही कमज़ोर हो जाए, ਵੀ ਸਾਨੂੰ ਪਤਾ ਹੀ ਨਾ ਲੱਗੇ, ਪੋਟੀ ਨਿਕਲ। ਪਰ ਐਸਾ ਕਦੀ ਨਹੀਂ ਹੁੰਦਾ। ਮੈਂ ਇਸ ਲਾਈਨ ਦੇ ਵਿੱਚ 23 ਸਾਲ ਤੋਂ ਪ੍ਰੈਕਟਿਸ ਕਰ ਰਿਹਾ। ਜਦੋਂ ਤੁਸੀਂ ਪ੍ਰੋਪਰ ਟੈਕਨੋਲੋਜੀ ਨਾਲ ਪ੍ਰੋਪਰ ਟਰੀਟਮੈਂਟ ਕਰੋਗੇ ਤੇ ਇਹ ਤਾਂ ਪੋਸੀਬਲ ਹੀ ਨਹੀਂ ਹੈ ਕਿ ਡੈਮੇਜ ਹੋ ਜਾਏ। ਤਾਂ ਮੈਂ ਕਦੇ ਵੀ ਐਸਾ ਕੋਈ ਇਨਸੀਡੈਂਟਸ ਨਹੀਂ ਦੇਖਿਆ ਹੈਗਾ ਔਰ ਮੈਨੂੰ ਲੱਗਦਾ ਹੈ ਕਿ ਇਹਦੀ ਹਾਈਪ ਕ੍ਰੀਏਟ ਕੀਤੀ ਜਾਂਦੀ ਹੈ ਕਿ ਜਿਵੇਂ ਹੁਣ ਕੋਈ ਬੰਦੇ ਨੇ, ਉਹਦੇ ਕੋਲ ਨਹੀਂ ਸਿਸਟਮ ਹੈਗਾ, ਓਪਨ ਸਰਜਰੀ ਚਲਾ ਗਿਆ, ਕੋਈ ਵੱਡਾ ਜ਼ਖਮ ਹੋ ਗਿਆ, ਸਫਿੰਕਟਰ ਜ਼ਿਆਦਾ ਡੈਮੇਜ ਹੋ ਗਿਆ, ਉਹਦੇ 'ਚ ਹੁੰਦਾ ਹੋਏ ਤਾਂ ਮੈਂ ਨਹੀਂ ਕਹਿ ਸਕਦਾ। ਪਰ ਮੈਂ ਆਪਣੇ ਹਸਪੀਟਲ 'ਚ 23 ਸਾਲ 'ਚ ਮੈਂ ਲੈਕਸ ਆਫ ਪੇਸ਼ੈਂਟ the treatment ਕੀਤਾ ਹੈ, ਪਰ ਮੈਂ ਕਦੇ ਵੀ ਐਸਾ ਨਹੀਂ ਦੇਖਿਆ।
ਜੀ, ਤਾਂ ਤੁਸੀਂ ਇਸ ਤਰ੍ਹਾਂ ਦੇ ਸੈਮੀਨਾਰਸ ਵੀ ਕਰਦੇ ਹੋ ਅਰੇਂਜ, ਜਿਹਦੇ ਵਿੱਚ ਇਸ ਚੀਜ਼ ਦੀ ਅਵੇਅਰਨੈਸ ਦਿੱਤੀ ਜਾਵੇ ਲੋਕਾਂ ਨੂੰ?
ਡੈਫੀਨੇਟਲੀ, ਅਸੀਂ ਰੈਕਟਲ ਕੈਂਸਰ ਅਵੇਅਰਨੈਸ ਦੇ ਨਾਮ ਤੇ ਅਸੀਂ ਇੱਕ ਪ੍ਰੋਜੈਕਟ ਵੀ ਰਨ ਕਰਦੇ ਹਾਂ, ਜਿਹਦੇ ਅੰਡਰ ਅਸੀਂ 130 ਤੋਂ ਜ਼ਿਆਦਾ ਕੈਂਪ ਲਗਾਏ ਨੇ। ਰੂਰਲ ਏਰੀਆਜ਼ 'ਚ ਵੀ, ਅਰਬਨ ਦੇ ਵਿੱਚ ਵੀ ਅਸੀਂ ਉਹ ਕੈਂਪ ਲਗਾਉਂਦੇ ਹਾਂ। ਉਹਦੇ 'ਚ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਜੇ ਤੁਹਾਨੂੰ ਟਾਇਲਟ 'ਚ ਖੂਨ ਆਉਂਦਾ ਤਾਂ ਤੁਸੀਂ ਇਹ ਨਾ ਸਮਝੋ ਕਿ ਤੁਹਾਨੂੰ ਹਮੇਸ਼ਾ ਬਵਾਸੀਰ ਹੀ ਹੋ ਸਕਦੀ, ਹੋ ਸਕਦਾ ਤੁਹਾਨੂੰ ਕੈਂਸਰ ਹੋਏ। ਤਾਂ early diagnosis is the key to treatment. ਜੇ ਤੁਸੀਂ ਟਾਈਮ ਸਿਰ, ਸਹੀ ਟਾਈਮ ਤੇ ਇਲਾਜ ਕਰਾਓਗੇ ਤਾਂ ਤੁਸੀਂ ਆਫ ਕੋਰਸ ਠੀਕ ਹੋ ਜਾਓਗੇ, ਕੋਈ ਪ੍ਰੋਬਲਮ ਨਹੀਂ ਆਏਗੀ।
ਅੱਛਾ, ਕਈ ਵਾਰ ਨਾ ਲੋਕਾਂ ਨੂੰ ਇਹ ਵੀ ਹੁੰਦਾ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਤਾਂ ਸਟਾਰਟਿੰਗ ਸਿੰਪਟਮਸ ਜੋ ਕਿ ਉਹ ਘਰ ਦੇ ਵਿੱਚ ਐਗਜ਼ਾਮਿਨ ਕਰ ਸਕਣ ਖੁਦ ਨੂੰ ਤੇ ਫਿਰ ਉਹ ਆਪਣੇ ਡਾਕਟਰ ਕੋਲ ਵਿਜ਼ਿਟ ਕਰਨ।
ਦੇਖੋ, ਸਟਾਰਟਿੰਗ ਸਿੰਪਟਮ, ਜਿਵੇਂ ਹੁਣ ਬਵਾਸੀਰ ਦੀ ਗੱਲ ਕਰੀਏ ਤਾਂ ਸਟਾਰਟਿੰਗ ਸਿੰਪਟਮ ਬਲੀਡਿੰਗ ਹੁੰਦਾ। ਟਾਇਲਟ ਦੇ ਵਿੱਚ ਬੂੰਦਾਂ ਗਿਰਨੀਆਂ ਸ਼ੁਰੂ ਹੋ ਜਾਂਦੀਆਂ।
ਫਿਸ਼ਰ ਇੱਕ ਬਿਮਾਰੀ ਹੁੰਦੀ, ਉਹਦੇ 'ਚ ਕੱਟ ਲੱਗ ਜਾਂਦਾ, ਬਹੁਤ ਪੇਨ ਹੁੰਦਾ ਔਰ ਪੋਟੀ ਦੇ ਨਾਲ ਬਲੱਡ ਲੱਗ ਕੇ ਆਉਂਦਾ।
ਹੂੰ ਹੂੰ
ਤੀਸਰੀ ਪ੍ਰੋਬਲਮ ਹੁੰਦੀ ਹੈ ਭਗੰਦਰ, ਜਿਹਨੂੰ ਫਿਸਚੂਲਾ ਕਹਿ ਰਹੇ ਹਾਂ ਆਪਾਂ, ਜਿਹੜਾ ਡਿਸਕਸ ਕਰ ਰਹੇ ਹਾਂ। ਉਹਦੇ ਵਿੱਚ ਟਾਇਲਟ ਵਾਲੀ ਜਗ੍ਹਾ ਦੇ ਨਾਲ ਇੱਕ ਫਿੰਸੀ ਹੋ ਜਾਂਦੀ ਹੈ, ਉਹਦੇ ਚੋਂ ਪਸ ਨਿਕਲਦੀ ਰਹਿੰਦੀ ਹੈ, ਤਾਂ ਬੰਦੇ ਨੂੰ ਗਿੱਲਾਪਨ ਲੱਗਦਾ ਹੈ, ਹਰ ਟਾਈਮ ਲੱਗਦਾ ਵੈਟ ਹੈ ਏਰੀਆ। ਤਾਂ ਇਹ ਇਨੀਸ਼ੀਅਲ ਸਿੰਪਟਮਸ ਨੇ। ਜਦੋਂ ਤੁਹਾਨੂੰ ਇਹ ਇਨੀਸ਼ੀਅਲ ਸਿੰਪਟਮ ਹੁੰਦੇ ਆ, ਜੇ ਤੁਸੀਂ ਕਿਸੇ ਵੀ ਅੱਛੇ ਡਾਕਟਰ ਕੋਲ ਜਾਓਗੇ, ਉਹ ਸ਼ੁਰੂ 'ਚ ਹੀ ਤੁਹਾਨੂੰ ਦਵਾਈ ਨਾਲ ਠੀਕ ਕਰ ਦੇਗਾ ਤੇ ਬਿਮਾਰੀ ਨਹੀਂ ਵਧੇਗੀ। ਪਰ ਪਾਇਲਸ ਔਰ ਫਿਸ਼ਰ ਇਹ ਦੋਨੋਂ ਮੈਡੀਸਨ ਨਾਲ ਟਰੀਟੇਬਲ ਹੈ, ਫਿਸਚੂਲਾ ਨਹੀਂ ਟਰੀਟੇਬਲ। ਫਿਸਚੂਲਾ ਤੁਹਾਡਾ ਹਮੇਸ਼ਾ ਉਹਦਾ ਇਲਾਜ ਆਪਰੇਟ ਹੀ ਹੈ ਔਰ ਲੇਟੈਸਟ ਟੈਕਨੋਲੋਜੀ ਦੇ ਨਾਲ ਟੋਟਲੀ ਪੇਨਲੈਸ ਟਰੀਟਮੈਂਟ ਹੈ।
ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਸਰਜਰੀ ਦੇ ਲਈ ਤੁਹਾਨੂੰ ਰੈਡੀ ਕਰਨਾ ਪੈਂਦਾ ਹੈ? ਮੋਸਟਲੀ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਸਰਜਰੀ ਕਰਵਾਉਣੀ ਹੀ ਨਹੀਂ ਹੈ, ਤਾਂ ਮਤਲਬ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਕੰਫਰਟ ਕਰਦੇ ਹੋ, ਸਰਜਰੀ ਲਈ ਰੈਡੀ ਕਰਦੇ ਹੋ?
ਬੇਸਿਕਲੀ ਸਾਡੇ ਹਸਪੀਟਲ ਦੇ ਵਿੱਚ 23 ਸਾਲ ਪੁਰਾਣਾ ਹੋਣ ਕਰਕੇ ਟਰਸਟ ਦਾ ਲੈਵਲ ਲੋਕਾਂ ਦਾ ਬਹੁਤ ਜ਼ਿਆਦਾ ਹੈ। ਜਦੋਂ ਸਾਡੇ ਕੋਲ ਕੋਈ ਆਉਂਦਾ ਹੈ, ਉਹ ਸਾਡੀ ਇੰਟੈਂਸ਼ਨ ਤੇ ਕਦੀ ਡਾਊਟ ਨਹੀਂ ਕਰਦਾ। ਦੂਸਰੀ ਗੱਲ, ਉਹਨਾਂ ਨੂੰ ਪਤਾ ਹੈ ਕਿ ਇੱਥੇ ਟਰੀਟਮੈਂਟ ਟੋਟਲੀ ਪੇਨਲੈਸ ਹੈਗਾ, 15-20 ਮਿੰਟ 'ਚ ਪ੍ਰੋਸੀਜਰ ਹੋ ਜਾਣਾ, 2-3 ਘੰਟੇ 'ਚ ਡਿਸਚਾਰਜ ਹੋ ਜਾਣਾ, ਤਾਂ ਕੋਈ ਪੇਸ਼ੈਂਟ ਉਹਦੇ ਲਈ ਬੋਦਰਡ ਨਹੀਂ ਹੈ। People come with full faith from all over India and abroad. ਬਾਹਰੋਂ ਵੀ, ਬਾਹਰਲੀ ਕੰਟਰੀ ਤੋਂ ਵੀ ਲੋਕ ਆਉਂਦੇ ਨੇ, ਜੇ ਕੈਨੇਡਾ ਤੋਂ, ਅਮਰੀਕਾ ਤੋਂ, ਇਹ ਫਿਰ ਸੇ ਫੇਥ ਨਾਲ ਆਉਂਦੇ ਨੇ ਵੀ ਇੱਥੇ ਜਾਵਾਂਗੇ, ਕੋਈ ਪਤਾ ਵੀ ਨਹੀਂ ਲੱਗਣਾ, ਇਲਾਜ ਹੋ ਜਾਣਾ ਔਰ ਅਸੀਂ 2-3 ਘੰਟੇ ਘਰ ਵੀ ਆ ਜਾਣਾ।
ਜੀ, ਅੱਛਾ, ਜਿਹੜੇ ਸਟਾਰਟਿੰਗ ਸਿੰਪਟਮਸ ਹੁੰਦੇ ਨੇ, ਕਿ ਅਸੀਂ ਉਹਨਾਂ ਨੂੰ ਘਰ ਦੇ ਵਿੱਚ ਟਰੀਟ ਕਰ ਸਕਦੇ ਹਾਂ?
ਆਫ ਕੋਰਸ ਕਰ ਸਕਦੇ ਹਾਂ। ਜਿਵੇਂ ਹੁਣ ਖਾਣਾ ਕੀ ਹੈ, ਕਿਵੇਂ ਖਾਣਾ ਹੈ। ਖਾਣਾ ਦੇ ਵਿੱਚ ਸਾਡੇ ਫਾਈਬਰ ਐਡ ਕਰਨੀ ਚਾਹੀਦੀ ਹੈ, ਫਰੂਟ ਲੈਣਾ ਚਾਹੀਦਾ ਹੈ, ਫਾਈਬਰ ਜ਼ਰੂਰ, ਸੈਲਡ ਜ਼ਰੂਰ ਖਾਣਾ ਚਾਹੀਦਾ ਹੈ। ਸਲੋ ਈਟਿੰਗ ਦੀ ਆਦਤ ਪਾਣੀ ਚਾਹੀਦੀ ਹੈ। ਹਰ ਚੀਜ਼ ਨੂੰ ਇੰਨਾ ਚਬਾ ਕੇ ਖਾਓ ਕਿ ਉਹ ਪਾਣੀ ਬਣ ਕੇ ਪੇਟ 'ਚ ਜਾਏ। ਇੱਕ ਖਾਣੇ ਤੋਂ 1 ਘੰਟਾ ਪਹਿਲਾਂ ਤੇ ਬਾਅਦ 'ਚ ਪਾਣੀ ਨਹੀਂ ਪੀਣਾ ਚਾਹੀਦਾ ਹੈਗਾ। ਔਰ ਤੀਸਰੀ ਚੀਜ਼ ਹੈ ਟਾਇਲਟ ਐਟੀਕੇਟਸ। ਟਾਇਲਟ ਦੇ ਵਿੱਚ ਇੰਗਲਿਸ਼ ਸੀਟ ਦੇ ਅੱਗੇ ਹਮੇਸ਼ਾ ਇੱਕ ਸਟੂਲ ਹੋਣਾ ਚਾਹੀਦਾ ਜਿਹਦੇ ਤੇ ਤੁਹਾਡੇ ਪੈਰ ਰੱਖੇ ਜਾਣ। ਉਹਦੇ ਨਾਲ ਸਕੁਐਟਿੰਗ ਪੋਜੀਸ਼ਨ ਬਣਦੀ ਹੈ, ਸਟੂਲ ਪਾਸ ਕਰਨ 'ਚ ਕੋਈ ਐਫਰਟ ਨਹੀਂ ਲਗਾਉਣਾ ਪੈਂਦਾ, ਐਕਸਟਰਾ ਐਫਰਟ ਨਹੀਂ ਲੱਗਦਾ। ਔਰ ਇਸ ਤੋਂ ਇਲਾਵਾ ਬਿਡੇਟ, ਜਿਹੜੀ ਕਿ ਪੁਰਾਣੀ ਇੱਕ ਟਾਇਲਟ ਸੀਟ ਦੇ ਪਿੱਛੇ ਇੱਕ ਪਿਚਕਾਰੀ ਹੁੰਦੀ ਸੀ, ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਹੈਗਾ। ਸਾਈਡ ਤੇ ਇੱਕ ਸ਼ਾਵਰ ਲੱਗਦਾ, ਹੈਲਥ ਫੋਸੈਟ ਕਹਿੰਦੇ ਉਹਨੂੰ, ਉਹਨੂੰ ਯੂਜ਼ ਕਰਨਾ ਚਾਹੀਦਾ। ਤੇ ਲਾਸਟ ਇੱਕ ਗੱਲ ਹੋਰ ਬੜੀ ਇੰਪੋਰਟੈਂਟ ਹੈ, ਸਾਡੀ ਬਾਡੀ 'ਚ ਸਾਰੇ ਸੈਂਸਰ ਸਿਸਟਮ ਹੈ। ਤੁਹਾਨੂੰ ਜਦੋਂ ਪੋਟੀ ਦਾ ਪ੍ਰੈਸ਼ਰ ਹੁੰਦਾ, ਤੁਹਾਨੂੰ ਆਪਣੇ ਆਪ ਪਤਾ ਲੱਗਦਾ। ਪਰ ਕਈ ਵਾਰੀ ਕੀ ਹੁੰਦਾ, ਅਸੀਂ ਕਿਸੇ ਮੀਟਿੰਗ ਤੇ ਜਾਣਾ ਹੈ, ਅਸੀਂ ਕਿਤੇ ਜਾਣਾ, ਤਾਂ ਅਸੀਂ ਸੋਚਦੇ ਹਾਂ ਕਿ ਉਸ ਤੋਂ ਪਹਿਲਾਂ ਸਟੂਲ ਪਾਸ ਹੋ ਜਾਏ, ਤਾਂ ਅਸੀਂ ਐਕਸਟਰਾ ਐਫਰਟ ਪੁੱਟ ਕਰਦੇ ਹਾਂ। ਉਹ ਬਿਲਕੁਲ ਨਹੀਂ ਕਰਨਾ ਚਾਹੀਦਾ। ਜਦੋਂ ਅੱਛਾ, ਐਸਾ ਵੀ ਹੁੰਦਾ ਅਸੀਂ ਕੋਈ ਮੀਟਿੰਗ ਅਟੈਂਡ ਕਰ ਰਹੇ ਹਾਂ, ਉੱਥੇ ਬੈਠੇ ਹਾਂ ਔਰ ਸਾਨੂੰ ਟਾਇਲਟ ਦਾ ਪ੍ਰੈਸ਼ਰ ਹੈ, ਪਰ ਅਸੀਂ ਕਈ ਵਾਰੀ ਹੋਲਡ ਕਰਦੇ ਹਾਂ ਉਹਨੂੰ। ਤਾਂ ਇਹ ਦੋਨੋਂ ਚੀਜ਼ਾਂ ਬਿਲਕੁਲ ਗਲਤ ਹੈ। ਜੇ ਤੁਹਾਨੂੰ ਟਾਇਲਟ ਦਾ ਪ੍ਰੈਸ਼ਰ ਹੈ, whatever you are doing, ਤੁਹਾਨੂੰ ਟਾਇਲਟ ਜਾਣਾ ਚਾਹੀਦਾ, ਔਰ ਜੇ ਤੁਹਾਨੂੰ ਪ੍ਰੈਸ਼ਰ ਨਹੀਂ ਹੈ ਤਾਂ ਤੁਹਾਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ।
ਅੱਛਾ ਸਰ, ਹੁਣ ਮੈਂ ਤੁਹਾਡੇ ਰਿਕਾਰਡ ਤੇ ਵਾਪਸ ਆਉਂਦੀ ਹਾਂ। ਤੁਸੀਂ ਪਹਿਲਾਂ ਵੀ ਬਹੁਤ ਸਾਰੇ ਰਿਕਾਰਡ ਹੁਣ ਤੱਕ ਬਣਾਏ ਨੇ, ਕੁਝ ਅੱਗੇ ਹੈ ਇਸ ਤਰ੍ਹਾਂ ਦਾ ਜੋ ਹਜੇ ਅਚੀਵ ਕਰਨਾ ਬਾਕੀ ਹੈ ਹੈਲਥ ਲਾਈਨ ਦੇ ਵਿੱਚ ਹੀ ਜਾਂ ਮੈਡੀਕਲ ਲਾਈਨ ਦੇ ਵਿੱਚ?
ਡੈਫੀਨੇਟਲੀ ਹਾਲੀ ਬਹੁਤ ਕੁਝ ਹੈ, ਹਾਲੀ ਤਾਂ ਸ਼ੁਰੂਆਤ ਹੈ ਤੇ ਡੈਫੀਨੇਟਲੀ ਅਸੀਂ ਚਾਹੁੰਦੇ ਹਾਂ ਕਿ ਵਰਲਡ ਕਲਾਸ ਫੈਸਿਲਿਟੀਜ਼ ਡਿਵੈਲਪ ਕਰੀਏ, ਇਨਫਰਾਸਟ੍ਰਕਚਰ ਵੱਡਾ ਡਿਵੈਲਪ ਕਰੀਏ, ਜਿੱਥੋਂ ਪੂਰੇ ਵਰਲਡ ਤੋਂ ਲੋਕ ਆਉਣ ਔਰ ਇੱਥੇ ਟਰੀਟਮੈਂਟ ਕਰਾਉਣ। ਇਹ ਇੱਕ ਡ੍ਰੀਮ ਹੈ। ਸਰਹੰਦ ਇੱਕ ਬਹੁਤ ਛੋਟੀ ਜਿਹੀ ਜਗ੍ਹਾ ਹੈ ਔਰ ਇੰਨੀ ਛੋਟੀ ਜਿਹੀ ਜਗ੍ਹਾ ਤੋਂ ਪੂਰੇ ਇੰਡੀਆ 'ਚੋਂ ਲੋਕਾਂ ਦਾ ਆਉਣਾ, ਅਬਰੋਡ ਤੋਂ ਸਪੈਸ਼ਲੀ ਟਰੀਟਮੈਂਟ ਲਈ ਸਰਹੰਦ ਆਉਣਾ, ਇਹ ਬਹੁਤ ਵੱਡੀ ਗੱਲ ਹੈ। ਪਰ ਸਾਡੇ ਕੋਲ ਹਾਲੀ ਕਪੈਸਿਟੀ ਸਿਰਫ 25 ਬੈੱਡ ਦੀ ਹੈ। ਤਾਂ ਇਨ ਫਿਊਚਰ ਅਸੀਂ ਡੈਫੀਨੇਟਲੀ ਸੋਚਦੇ ਹਾਂ ਕਿ ਅਸੀਂ ਐਡਾ ਵੱਡਾ ਇਨਫਰਾਸਟ੍ਰਕਚਰ ਬਣਾਈਏ ਕਿ ਜਿੱਥੇ ਪੂਰੇ ਵਰਲਡ ਤੋਂ ਲੋਕ ਆਉਣ ਔਰ ਆਪਣਾ ਟਰੀਟਮੈਂਟ ਕਰਾ ਸਕਣ।
ਇਹ ਵੀ ਸੋਚਿਆ ਹੈ ਕਿ ਇਨ ਫਿਊਚਰ ਦੇ ਵਿੱਚ ਜਿਸ ਤਰ੍ਹਾਂ ਬਹੁਤ ਲੋਕ ਨਹੀਂ ਪਹੁੰਚ ਸਕਦੇ ਇੱਥੇ Punjab ਜਾਂ ਫਿਰ ਸਰਹੰਦ ਦੇ ਵਿੱਚ, ਤਾਂ ਇਹ ਵੀ ਹੈ ਕਿ ਤੁਹਾਡੇ ਜਿਹੜੇ ਆਪਣੇ ਹੋਰ ਵੀ ਤੁਸੀਂ ਆਪਣੀ ਹਸਪੀਟਲ ਦੀਆਂ ਜਿਹੜੀਆਂ
ਬ੍ਰਾਂਚੇਸ
ਬ੍ਰਾਂਚਿਸ ਨੇ, ਉਹ ਤੁਸੀਂ ਹੋਰ ਸਟੇਟਸ ਦੇ ਵਿੱਚ ਵੀ ਓਪਨ ਅਪ ਕਰੋਗੇ?
Definitely we'll think about that, ਪਰ ਐਟ the moment ਮੈਂ ਇੱਕ ਗੱਲ ਸੋਚਦਾ ਕਿ ਮੈਡੀਕਲ ਲਾਈਨ 'ਚ ਨਾ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਤੁਸੀਂ ਜਿੱਥੇ ਜਾਂਦੇ ਹੋ, ਤੁਹਾਨੂੰ ਸਰਵਿਸਿਜ਼ ਐਕਸੀਲੈਂਟ ਮਿਲਦੀਆਂ। ਤਾਂ ਇੱਥੇ ਸਾਡੇ ਕੋਲ ਜੋ ਟੀਮ ਹੈ, ਇਹ ਟੀਮ ਨੂੰ ਡਿਵੈਲਪ ਕਰਨ 'ਚ 23 ਸਾਲ ਲੱਗੇ। ਤਾਂ ਵੀ ਪ੍ਰੇ ਟੂ ਗੋਡ ਕਿ ਐਸੀ ਹੀ ਟੀਮ ਅਸੀਂ ਐਨਹਾਂਸ ਕਰਕੇ ਹਰ ਸੈਂਟਰ ਤੇ ਡਿਵੈਲਪ ਕਰ ਪਾਈਏ, ਤਾਂ definitely we'll provide facilities at different cities, different locations and different countries also.
ਜੀ, so thank you so much sir. ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ। ਜਾਣ ਤੋਂ ਪਹਿਲਾਂ ਆਪਣੇ ਪੇਸ਼ੈਂਟਸ ਨੂੰ ਕੋਈ ਖਾਸ ਮੈਸੇਜ ਦੇਣਾ ਚਾਹੋ, ਕਿਉਂਕਿ ਹੁਣ ਜਿਵੇਂ ਕਹੀਏ ਕਿ ਮੌਨਸੂਨ ਦਾ ਜਿਹੜਾ ਦੌਰ ਹੈ ਚੱਲ ਰਿਹਾ ਹੈ, ਤਾਂ ਉਹਦੇ ਰਿਲੇਟਡ ਕੋਈ ਖਾਸ ਸਲਾਹ ਆਪਣੇ ਪੇਸ਼ੈਂਟਸ ਨੂੰ?
ਬਸ ਨਾਰਮਲ ਲਾਈਫ ਸਟਾਈਲ ਫੋਲੋ ਕਰੋ, ਐਕਸੈਸ ਹੀਟ ਦੇ ਵਿੱਚ ਇਮੀਡੀਏਟਲੀ ਜਾਣ ਨੂੰ ਅਵੋਇਡ ਕਰੋ। ਜਦੋਂ ਤੁਸੀਂ ਕਾਰ 'ਚ ਟਰੈਵਲ ਕਰ ਰਹੇ ਹੋ ਤਾਂ ਏਸੀ ਨੂੰ ਥੋੜ੍ਹੀ ਦੇਰ ਲਈ ਘਟਾ ਦਿਓ, ਫੈਨ ਦੀ ਸਪੀਡ ਘਟਾ ਦਿਓ, ਏਸੀ ਬੰਦ ਕਰ ਦਿਓ ਆਪਣੀ ਕਾਰ ਨੂੰ ਜਿੱਥੇ ਰੋਕਣਾ ਉਸ ਤੋਂ ਪਹਿਲਾਂ, ਤਾਂ ਕਿ ਜਦੋਂ ਤੁਸੀਂ ਬਾਹਰ ਨਿਕਲੋ ਤਾਂ ਤੁਹਾਨੂੰ ਇਮੀਡੀਏਟ ਸਨ ਐਕਸਪੋਜ਼ਰ ਕਰਕੇ ਸਟ੍ਰੋਕ ਦੀ ਪੋਸੀਬਿਲਿਟੀ ਹੁੰਦੀ ਹੈ, ਉਹਦੇ ਤੋਂ ਬਚਣਾ ਚਾਹੀਦਾ ਹੈਗਾ। ਬਸ ਇੰਨਾ ਹੀ ਕਹਾਂਗਾ।
ਜੀ, ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਆ। Thank you so ਮੱਚ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ।
Thank you.
Thank you ਜੀ। ਸੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ। ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।